ਪੰਜਾਬ ਦੀ ਸਿਆਸਤ ਦੇ ਵਿੱਚ ਅੱਜ ਇੱਕ ਹੋਰ ਹੰਗਾਮਾ ਭਰਪੂਰ ਦਿਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਲਈ ਜਾਂ ਕਹਿ ਲਓ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਲਈ ਅੱਜ ਇੱਕ ਹੋਰ ਬੁਰੀ ਖਬਰ ਵਾਲਾ ਦਿਨ। ਬੜੇ ਕਰੀਬੀ ਦੇ ਸਾਥੀ ਡਿੰਪੀ ਢਿੱਲੋ ਹੋਣੀ ਜਿਹੜੇ ਆ, ਉਹਨਾਂ ਨੇ ਪਾਰਟੀ ਨੂੰ ਖੈਰਬਾਦ ਕਹਿ ਦਿੱਤਾ, ਅਲਵਿਦਾ ਆਖ ਗਏ ਨੇ ਪਾਰਟੀ ਨੂੰ ਉਹ। ਅੱਜ ਸਵੇਰ ਤੋਂ ਜਾਂ ਕਹਿ ਲਓ ਕਿ ਦੁਪਹਿਰ ਕੁ ਜਿਹੀ ਤੋਂ ਇਹ ਖਬਰਾਂ ਚੱਲ ਰਹੀਆਂ ਸੀਗੀਆਂ ਕਿ ਡਿੰਪੀ ਢਿੱਲੋ ਜਿਹੜੇ ਆ ਆਪਣੇ ਅਹੁਦਿਆਂ ਤੋਂ ਜਾਂ ਅਕਾਲੀ ਦਲ ਤੋਂ ਜਿਹੜਾ ਅਫੀਸ਼ੀਅਲੀ ਰਿਜ਼ਾਈਨ ਕਰ ਸਕਦੇ ਨੇ। ਟੂ ਬੀ ਵੈਰੀ ਓਨੈਸਟ, ਜਿਸ ਤਰੀਕੇ ਦੇ ਬਿਆਨ ਉਹਨਾਂ ਦੇ ਪਹਿਲੇ ਪਿਛਲੇ ਦੋ ਤਿੰਨ ਦਿਨਾਂ ਤੋਂ ਰਹੇ ਨੇ, ਵੈਸੇ ਬਹੁਤ ਔਖਾ ਲੱਗਦਾ ਸੀ ਕਿ ਇਦਾਂ ਉਹ ਕਰਨਗੇ। ਹਾਲਾਂਕਿ ਸਾਡੇ ਮੁਲਕਾਂ ਦੇ ਵਿੱਚ ਇਹ ਬੜੀ ਆਮ ਜਿਹੀ ਗੱਲ ਹੋ ਗਈ ਅੱਜ ਕੱਲ੍ਹ ਕਿ ਬਹੁਤ ਵੱਡੇ ਵੱਡੇ ਬਿਆਨ ਦੇ ਕੇ ਬਾਅਦ ਵਿੱਚ ਜਿਹੜੇ ਆ ਲੀਡਰ ਆ ਉਹਨਾਂ ਤੋਂ ਪਿੱਛੇ ਹਟ ਜਾਂਦੇ ਨੇ, ਪਰ ਫਿਰ ਵੀ ਲੱਗ ਰਿਹਾ ਸੀ ਕਿ ਸ਼ਾਇਦ ਡਿੰਪੀ ਢਿੱਲੋ ਨਹੀਂ ਇਦਾਂ ਕਰਨਗੇ ਕਿ ਉਹ ਜਿਹੜਾ ਵੀ ਇੰਨੇ ਇੰਨੀਆਂ ਵੱਡੀਆਂ ਸਟੇਟਮੈਂਟਾਂ ਦੇ ਕੇ ਉਹ ਕਿੱਦਾਂ ਜਿਹੜਾ ਪਿੱਛੇ ਨੂੰ ਹਟ ਸਕਦੇ ਆ। ਇਹ ਅਫੀਸ਼ੀਅਲ ਰੈਜ਼ਿਗਨੇਸ਼ਨ ਆਉਣ ਤੋਂ ਪਹਿਲਾਂ ਬੀਬੀ ਜਗੀਰ ਕੌਰ ਜੀ ਦਾ ਇੱਕ ਮੈਂ ਬਿਆਨ ਸੁਣਿਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੇਕਰ ਇਦਾਂ ਹੁੰਦਾ ਤਾਂ ਬੜੀ ਮਾੜੀ ਗੱਲ ਹੋਣੀ ਅਕਾਲੀ ਦਲ ਦੇ ਲਈ, ਪਰ ਮੈਨੂੰ ਨਹੀਂ ਲੱਗਦਾ ਇਦਾਂ ਹੋਵੇਗਾ। ਬੀਬੀ ਜਗੀਰ ਕੌਰ ਜੀ ਜਿਹੜੇ ਕਿ ਇਸ ਸਮੇਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮੁਖਾਲਫ ਖੇਮੇ ਦੇ ਵਿੱਚ ਨੇ, ਉਹਨਾਂ ਨੇ ਜਿਹੜਾ ਇਹ ਗੱਲ ਕਹੀ ਕਿ ਮੈਨੂੰ ਨਹੀਂ ਲੱਗਦਾ ਡਿੰਪੀ ਢਿੱਲੋ ਹੋਣੀ ਜਿਹੜੇ ਆ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਛੱਡਣਗੇ। ਤੇ ਉਹਨਾਂ ਨੇ ਵੈਸੇ ਕਿਹਾ ਜੇਕਰ ਉਹ ਛੱਡਦੇ ਵੀ ਨੇ ਤੇ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਸਾਡੇ ਵਾਲੇ ਪਾਸੇ ਆ ਜਾਣ ਉਹ, ਵੀ ਅਸੀਂ ਅਕਾਲੀ ਦਲ ਸੁਧਾਰ ਲਹਿਰ ਚਲਾ ਰਹੇ ਹਾਂ, ਇੱਧਰ ਆ ਜਾਣ ਉਹ, ਕਿਉਂਕਿ ਕਿਆਸ ਅਰਾਈਆਂ ਨੇ ਕਿ ਆਮ ਆਦਮੀ ਪਾਰਟੀ ਦੇ ਵਿੱਚ ਉਹ ਜਾ ਸਕਦੇ ਨੇ। ਕਿਉਂ ਨੇ, ਇਹਦੇ ਤੇ ਵੀ ਗੱਲ ਕਰਦੇ ਹਾਂ ਆਪਾਂ। ਪਰ ਇਹ ਕਿੱਦਾਂ ਜਿਹੜੇ ਸਿਆਸਤਦਾਨ ਜਦੋਂ ਵੱਡੇ ਵੱਡੇ ਬਿਆਨ ਦੇ ਕੇ ਪੈਰ ਪਿੱਛੇ ਨੂੰ ਪੱਟਦੇ ਨੇ ਤੇ ਉਹਦੀ ਆਰਗੂਮੈਂਟਸ ਜੋ ਵੀ ਇਹ ਪੇਸ਼ ਕਰਨ, ਆਬਵੀਅਸਲੀ ਲੋਕਾਂ ਦਾ ਕਿਤੇ ਨਾ ਕਿਤੇ ਸਿਆਸਤਦਾਨਾਂ ਤੋਂ ਜਿਹੜਾ ਉਹ ਵਿਸ਼ਵਾਸ ਆ, ਭਰੋਸਾ ਆ, ਉਹ ਘੱਟ ਤਾਂ ਹੁੰਦਾ ਹੀ ਹੈ। ਕਿਉਂਕਿ ਜੇ ਤਾਂ ਇੱਦਾਂ ਹੁੰਦੀ ਨਾ ਕਿ ਪਿਛਲੇ ਦੋ ਢਾਈ ਸਾਲਾਂ ਤੋਂ ਅਸੀਂ ਡਿੰਪੀ ਹੁਣਾਂ ਨੂੰ ਨਾ ਸੁਣਿਆ ਹੁੰਦਾ ਤੇ ਇੱਕਦਮ ਉਸ ਮੌਕੇ ਤੇ ਆਉਂਦੇ ਵੀ ਚਲੋ ਜੀ ਵੀ ਉਹਨਾਂ ਨੇ ਪਾਰਟੀ ਛੱਡਤੀ, ਹੋਰ ਵੀ ਬਥੇਰੇ ਆਗੂਆਂ ਨੇ ਛੱਡੀ, ਉਹਨਾਂ ਨੇ ਵੀ ਛੱਡਤੀ, ਪਰ ਪਿਛਲੇ ਦੋ ਚਾਰ ਦਿਨਾਂ ਤੋਂ ਉਹਨਾਂ ਦੇ ਬਿਆਨ ਜਿਹੜੇ ਆ ਉਹ ਸਾਹਮਣੇ ਆ ਰਹੇ ਨੇ, ਕਿਉਂਕਿ ਗਿੱਦੜਬਾਹੇ ਦੇ ਵਿੱਚ ਜਿਮਨੀ ਚੋਣ ਹੋਣ ਜਾ ਰਹੀ ਆ, ਆਪਾਂ ਸਾਰੇ ਜਾਣਦੇ ਆ। ਚਾਰ ਪੰਜ ਜਿਮਨੀ ਚੋਣਾਂ ਪੰਜਾਬ ਦੇ ਵਿੱਚ ਹੋਣੀਆਂ, ਹੁਣ ਆਹ ਬੰਗੇ ਵਾਲੀ ਵੀ ਹੋਣੀ ਆ, ਫਿਰ ਤਾਂ ਪੰਜ ਹੋ ਜਾਣੀਆਂ, ਅਦਰਵਾਈਜ਼ ਗਿੱਦੜਬਾਹਾ, ਡੇਰਾ ਬਾਬਾ ਨਾਨਕ, ਬਰਨਾਲਾ, ਹੁਸ਼ਿਆਰਪੁਰ ਤੇ ਇਹ ਜਿਹੜੀਆਂ ਜਿਮਨੀ ਚੋਣਾਂ ਹੋਣੀਆਂ ਤੇ ਗਿੱਦੜਬਾਹੇ ਤੋਂ ਅਕਾਲੀ ਦਲ ਦੇ ਉਮੀਦਵਾਰ ਰਹੇ ਨੇ। ਵੈਸੇ ਰਾਜਾ ਵੜਿੰਗ ਉਹਨਾਂ ਤੋਂ ਹਾਰੇ ਨੇ ਦੋ ਵਾਰ, ਇਹ ਘੱਟ ਮਾਰਜਨ ਤੇ ਹਾਰੇ ਨੇ ਵੈਸੇ, ਬਟ ਚੰਗੇ ਤਗੜੇ ਲੀਡਰ ਨੇ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੇ, ਤੇ ਹੈਗੇ ਵੀ ਨੇ ਉਹਨਾਂ ਦੇ ਵਿੱਚੋਂ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨੇੜਲਿਆਂ ਦੇ ਵਿੱਚੋਂ ਮੰਨੇ ਜਾਂਦੇ ਸੀ। ਇਹ ਕੋਈ ਇੱਦਾਂ ਦੇ ਨਹੀਂ ਹੈਗੇ ਵੀ ਜਿਹੜੇ ਕੋਈ ਬਾਕੀ ਕਈ ਲੀਡਰਾਂ ਵਾਂਗੂ ਵੀ ਅਕਾਲੀ ਦਲ ਦੇ ਲੀਡਰ ਸੀਗੇ, ਚਲੋ ਛੱਡਤੀ, ਨਾਟ ਅ ਬਿਗ ਜਿਹੜੀ ਆ ਨਿਊਜ਼, ਪਰ ਇਹ ਬਹੁਤ ਕਰੀਬੀ ਜਿਹੜੇ ਆ ਲੀਡਰਾਂ ਦੇ ਵਿੱਚੋਂ ਮੰਨੇ ਜਾਂਦੇ ਆ ਡਿੰਪੀ ਢਿੱਲੋ ਹੋਣੀ। ਤੇ ਹਾਲੀਆ ਦਿਨਾਂ ਦੇ ਵਿੱਚ ਹੁਣ ਤੁਸੀਂ ਇਹਨਾਂ ਦੀਆਂ ਸਟੇਟਮੈਂਟਾਂ ਸੁਣੋ। ਪਹਿਲਾਂ ਇਹਨਾਂ ਦੀ ਇੱਕ ਸਟੇਟਮੈਂਟ ਆ, ਇੱਕ ਮੀਡੀਆ ਜਿਹੜਾ ਨੈਟਵਰਕ ਦੇ ਨਾਲ ਗੱਲਬਾਤ ਕਰਦੇ ਹਨ, ਡਿੰਪੀ ਢਿੱਲੋ ਹੋਣੀ ਆਖਦੇ ਨੇ ਕਿ ਅਕਾਲੀ ਦਲ ਮੇਰਾ ਪਰਿਵਾਰ ਹੈ। ਉੱਥੇ ਹੀ ਇਹਨਾਂ ਨੇ ਇਸ ਗੱਲ ਦੇ ਕਨਫਰਮੇਸ਼ਨ ਦਿੱਤੀ ਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਮੇਰੇ ਨਾਲ ਕੰਟੈਕਟ ਕੀਤਾ ਜਾ ਰਿਹਾ। ਡਿੰਪੀ ਢਿੱਲੋ ਹੋਣਾਂ ਨੇ ਜਿਹੜਾ ਔਨ ਰੈਕੋਰਡ ਇਹ ਗੱਲ ਕਹੀ ਆ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਮੇਰੇ ਨਾਲ ਰਾਬਤਾ ਕੀਤਾ ਗਿਆ, ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਮੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਮੇਰਾ ਪਰਿਵਾਰਕ ਰਿਸ਼ਤਾ ਹੈ ਤੇ ਮੈਂ ਕਦੇ ਵੀ ਉਹਨਾਂ ਨੂੰ ਛੱਡ ਨਹੀਂ ਸਕਦਾ।
ਤੇ ਗਿੱਦੜਬਾਹੇ ਤੋਂ ਚੋਣ ਲੜਨ ਨੂੰ ਲੈ ਕੇ ਜਦੋਂ ਇਹਨਾਂ ਨੂੰ ਪੁੱਛਿਆ ਗਿਆ ਤਾਂ ਇਹਨਾਂ ਨੇ ਕਿਹਾ ਜੇਕਰ ਸੁਖਬੀਰ ਸਿੰਘ ਬਾਦਲ ਲੜਦੇ ਨੇ ਤੇ ਤਾਂ ਵੀ ਮੈਂ ਹੀ ਲੜਨੀ ਆ, ਜੇਕਰ ਮੈਂ ਲੜਦਾ ਤਾਂ ਤਾਂ ਵੀ ਸੁਖਬੀਰ ਸਿੰਘ ਬਾਦਲ ਨੇ ਲੜਨੀ ਆ, ਸਾਡੇ 'ਚ ਕੋਈ ਫਰਕ ਨਹੀਂ। ਫਿਰ ਇੱਕ ਜਿਹੜਾ ਲੋਕ ਲੋਕਾਂ ਦਾ ਇਕੱਠ ਆ ਉੱਥੇ ਇਹ ਬੋਲਦੇ ਨੇ। ਆ ਪਿਛਲੇ ਪੰਜ ਸੱਤਾਂ ਦਿਨਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਆ ਉਹ ਗਿੱਦੜਬਾਹੇ ਦੇ ਵਿੱਚ ਜਿਹੜਾ ਹਲਕਾ ਆ ਉੱਥੇ ਲੋਕਾਂ ਦੇ ਨਾਲ ਜਿਹੜਾ ਮੁਲਾਕਾਤਾਂ ਕਰ ਰਹੇ ਨੇ, ਮਿਲ ਰਹੇ ਨੇ। ਸੋ ਉੱਥੇ ਕਿਉਂਕਿ ਇਹਨਾਂ ਦਾ ਵੈਸੇ ਅਕਾਲੀ ਦਲ ਦਾ ਆਪਣਾ ਜਿਹੜਾ ਏਰੀਆ ਜੀ, ਇਹ ਨੌ ਵਾਰ ਇੱਥੋਂ ਅਕਾਲੀ ਦਲ ਨੇ ਚੋਣ ਜਿੱਤੀ ਆ, ਲਗਾਤਾਰ ਪੰਜ ਵਾਰ ਜਿਹੜੇ ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਲਗਾਤਾਰ ਪੰਜ ਵਾਰ ਇੱਥੋਂ ਚੋਣ ਜਿੱਤੇ ਸੀ। ਸੋ ਇਸ ਕਰਕੇ ਉਸ ਤੋਂ ਬਾਅਦ ਮਨਪ੍ਰੀਤ ਬਾਦਲ ਹੋਣੀ ਵੀ ਤਿੰਨ ਵਾਰ ਜਿੱਤੇ ਨੇ। ਸੋ ਜਿਹੜਾ ਇੱਥੇ ਜਿਹੜੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਲੋਕਾਂ ਨੂੰ ਕਿਹਾ ਵੀ ਕਿ ਤੁਸੀਂ ਜਿੱਦਾਂ ਜਿਹੜਾ ਬਾਦਲ ਸਾਹਿਬ ਨੂੰ ਅਸ਼ੀਰਵਾਦ ਦਿੰਦੇ ਰਹੇ ਆ, ਹੁਣ ਸਾਡੇ ਸਿਰ ਤੇ ਵੀ ਹੱਥ ਰੱਖਿਓ, ਸਾਨੂੰ ਵੀ ਅਸ਼ੀਰਵਾਦ ਦਿਓ। ਤੇ ਜਿਹੜਾ ਉਹਨਾਂ ਜਨਤਕ ਸਭਾਵਾਂ ਦੇ ਵਿੱਚ ਜਾਂ ਜਿਹੜਾ ਲੋਕਾਂ ਦੇ ਇਕੱਠ ਦੇ ਸਾਹਮਣੇ ਬੋਲਦੇ ਹੋਏ ਸਰਦਾਰ ਜਿਹੜੇ ਡਿੰਪੀ ਢਿੱਲੋ ਹੋਣੀ ਆ, ਇਹ ਕਹਿੰਦੇ ਨੇ ਕਿ ਬਹੁਤ ਸਾਰੀਆਂ ਅਫਵਾਹਾਂ ਚੱਲਦੀਆਂ ਨੇ, ਪਰ ਮੈਂ ਦੱਸਣਾ ਚਾਹੁੰਦਾ ਕਿ ਮੈਂ ਉਹਨਾਂ ਰੁੱਖਾਂ ਦੇ ਵਿੱਚੋਂ ਨਹੀਂ ਵੀ ਜਿਹੜੇ ਹਵਾ ਦੇ ਨਾਲ ਪੁੱਟੇ ਜਾਣ, ਅਸੀਂ ਅਕਾਲੀ ਦਲ ਦੇ ਨਾਲ ਆ ਤੇ ਨਾਲ ਹੀ ਰਵਾਂਗੇ। ਇਹ ਵੀ ਇਹਨਾਂ ਨੇ ਕਿਹਾ ਕਿ ਮੈਂ ਜੋ ਕੁਝ ਵੀ ਆ, ਇਹ ਵੀ ਮੈਂ ਕਹਿੰਦਾ, ਡਿੰਪੀ ਹੁਣਾਂ ਨੇ ਕਿਹਾ ਕਿ ਮੈਂ ਜੋ ਕੁਝ ਵੀ ਆ ਉਹ ਅਕਾਲੀ ਦਲ ਦੇ ਕਰਕੇ ਆ ਜਾਂ ਇਹਨਾਂ ਦੇ ਬਾਦਲ ਪਰਿਵਾਰ ਦੇ ਕਰਕੇ ਆ। ਸੋ ਇਹ ਬਹੁਤ ਵੱਡੀਆਂ ਸਟੇਟਮੈਂਟਾਂ ਸੀਗੀਆਂ ਜਿਨ੍ਹਾਂ ਤੋਂ ਉਹਨਾਂ ਨੇ ਪੈਰ ਹੁਣ ਪਿਛਾਂਹ ਨੂੰ ਖਿੱਚਿਆ। ਇਹਦਾ ਕੀ ਉਹ ਜਵਾਬ ਦੇਣਗੇ? ਜਿਹੜਾ ਹੁਣ ਤੱਕ ਉਹਨਾਂ ਦੀ ਜਿਹੜੀ ਆ ਅਫੀਸ਼ੀਅਲ ਸਟੇਟਮੈਂਟ ਸਾਹਮਣੇ ਆਈ ਆ, ਉਹਦੇ ਵਿੱਚ ਜਿਹੜਾ ਉਹਨਾਂ ਨੇ ਬਾਹਰ ਆ ਕੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਆ, ਉਹਦੇ ਵਿੱਚ ਉਹਨਾਂ ਨੇ ਇਹ ਕਿਹਾ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਵੀ ਤੁਸੀਂ ਜਿਹੜਾ ਅਕਾਲੀ ਦਲ ਨੂੰ ਛੱਡਿਆ, ਤਾਂ ਉਹਨਾਂ ਨੇ ਕਿਹਾ ਜੀ ਇਹ ਤੁਸੀਂ ਬਾਦਲ ਸਾਹਿਬ ਹੁਣਾਂ ਨੂੰ ਹੀ ਪੁੱਛ ਲਓ। ਬਹੁਤ ਦੋ ਚਾਰ ਕੇ ਗੱਲਾਂ ਕੀਤੀਆਂ ਤੇ ਜਿਹੜਾ ਕਾਫੀ ਉਦਾਸ ਨਜ਼ਰ ਆ ਰਹੇ ਨੇ ਓਬਵੀਅਸਲੀ। ਤੇ ਉਹਨਾਂ ਨੇ ਕਿਹਾ ਜੀ ਵੀ ਤੁਸੀਂ ਕਿਉਂ ਛੱਡਿਆ, ਕਿਉਂ ਅਕਾਲੀ ਦਲ? ਤੇ ਉਹਨਾਂ ਨੇ ਕਿਹਾ ਵੀ ਜਾਂ ਤੁਹਾਡੀ ਕਿਉਂ ਇੱਥੇ ਤੱਕ ਕਹਾਣੀ ਪਹੁੰਚੀ, ਤਾਂ ਜਿਹੜਾ ਡਿੰਪੀ ਢਿੱਲੋ ਹੋਣੀ ਕਹਿੰਦੇ ਨੇ ਕਿ ਇਹਦੇ ਬਾਬਤ ਤੁਸੀਂ ਬਾਦਲ ਸਰਦਾਰ ਬਾਦਲ ਨੂੰ ਹੀ ਪੁੱਛ ਲਓ। ਤੇ ਫਿਰ ਉਹਨਾਂ ਨੂੰ ਕਿਹਾ ਗਿਆ ਜੀ ਕਿ ਹੁਣ ਲੋਕੀ ਕਹਿਣਗੇ ਕਿ ਤੁਸੀਂ ਬਈ ਔਖੇ ਟਾਈਮ ਛੱਡ ਗਏ, ਤਾਂ ਡਿੰਪੀ ਢਿੱਲੋ ਉਹਨਾਂ ਨੇ ਜਵਾਬ ਦਿੱਤਾ ਕਿ ਲੋਕਾਂ ਨੇ ਜੋ ਕਹਿਣਾ ਕਹੀ ਜਾਣ, ਮੈਨੂੰ ਫਰਕ ਨਹੀਂ ਪੈਂਦਾ, ਮੈਂ ਆਪਣੇ ਦਿਲ ਦੀ ਸੁਣੀ ਹੈ ਤੇ ਇਹ ਜਿਹੜੇ ਮੇਰੇ ਵਰਕਰ ਨੇ ਇਹਨਾਂ ਦੇ ਕਰਕੇ ਮੈਂ ਹਾਂ, ਇਹ ਨਹੀਂ ਮੇਰੇ ਕਰਕੇ, ਮੈਂ ਇਹਨਾਂ ਦੇ ਕਰਕੇ ਹਾਂ। ਸੋ ਜੋ ਇਹ ਕਹਿਣਗੇ ਉਸੇ ਤਰੀਕੇ ਨਾਲ ਕਰਾਂਗੇ, ਜੋ ਇਹਨਾਂ ਦਾ ਹੁਕਮ ਹੋਵੇਗਾ ਉੱਦਾਂ ਹੀ ਅਸੀਂ ਚੱਲਾਂਗੇ। ਪਾਰਟੀ ਛੱਡਣੀ ਡਿੰਪੀ ਢਿੱਲੋ ਹੋਣਾਂ ਨੇ ਕਿਹਾ ਕਿ ਬਹੁਤ ਔਖੀ ਹੈ, ਬਹੁਤ ਔਖੀ ਹੈ ਜੀ ਆਪਣੀ ਪਾਰਟੀ ਛੱਡਣੀ। ਤੇ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕੀ ਤੁਹਾਡੇ ਨਾਲ ਯੂਜ਼ ਐਂਡ ਥਰੋ ਵਾਲੀ ਗੱਲ ਹੋਈ ਆ ਕਿ ਤੁਹਾਨੂੰ ਯੂਜ਼ ਕਰਕੇ ਥਰੋ ਕੀਤਾ ਗਿਆ, ਤਾਂ ਉਹਨਾਂ ਨੇ ਕਿਹਾ ਜੀ ਮੈਂ ਇੱਥੇ ਕੁਛ ਨਹੀਂ ਕਹਿਣਾ, ਸਭ ਦੇ ਸਾਹਮਣੇ ਹੀ ਹੈ। ਇੰਨੀ ਕੁ ਗੱਲ ਉਹਨਾਂ ਨੇ ਕੀਤੀ ਹੈ। ਇਹ ਅਫੀਸ਼ੀਅਲ ਸਟੇਟਮੈਂਟ ਹੁਣ ਤੱਕ ਜਿਹੜੀ ਡਿੰਪੀ ਹੁਣਾਂ ਦੀ ਸਾਹਮਣੇ ਆਈ ਹੈ।
Suny Dhillon ਜਿਹੜੇ ਉਹਨਾਂ ਦੇ ਬ੍ਰਦਰ ਨੇ, ਉਹਨਾਂ ਦੇ ਬਾਬਤ ਪਹਿਲਾਂ ਵੀ ਇੱਕ ਬਿਆਨ ਟ੍ਰਿਬਿਊਨ ਦੇ ਵਿੱਚ, ਅੱਜ ਪਹਿਲਾਂ ਟ੍ਰਿਬਿਊਨ ਦੀ ਜਿਹੜੀ ਰਿਪੋਰਟ ਆਈ ਆ ਉਹਦੇ ਵਿੱਚ ਇਹ ਗੱਲ ਸੀਗੀ ਕਿ ਡਿੰਪੀ ਢਿੱਲੋ ਰਿਜ਼ਾਈਨ ਕਰ ਸਕਦੇ ਨੇ। ਉਸ ਰਿਪੋਰਟ ਦੇ ਵਿੱਚ ਉਹ ਹਵਾਲਾ ਦਿੰਦੇ ਨੇ ਸਨੀ ਢਿੱਲੋ ਦਾ ਕਿ ਸਨੀ ਢਿੱਲੋ ਦਾ ਇਹ ਕਹਿਣਾ ਕਿ ਮਨਪ੍ਰੀਤ ਵੀ ਅਸੀਂ ਪਾਰਟੀ ਨੂੰ ਬਹੁਤ ਜਿਹੜਾ ਸਾਥ ਦਿੱਤਾ ਤੇ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਕਿਹਾ ਕਿ ਤੁਸੀਂ ਆਪਣੀ ਜਿਹੜੀ ਆ ਇੱਥੇ ਅਨਾਉਂਸਮੈਂਟ ਕਰ ਦਿਓ ਪਬਲਿਕਲੀ, ਪਰ ਉਹ ਅਨਾਉਂਸਮੈਂਟ ਨਹੀਂ ਕਰ ਰਹੇ ਤੇ ਮਨਪ੍ਰੀਤ ਸਿੰਘ ਬਾਦਲ ਦੇ ਅਸੀਂ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਕੰਮ ਨਹੀਂ ਕਰ ਸਕਦੇ। ਇਹ ਡਿੰਪੀ ਉਹਨਾਂ ਦੇ ਭਰਾ ਦਾ ਬਿਆਨ ਆ ਕਿ ਅਸੀਂ ਮਨਪ੍ਰੀਤ ਸਿੰਘ ਬਾਦਲ ਦੇ ਨਾਲ ਇਕੱਠੇ ਨਹੀਂ ਚੱਲ ਸਕਦੇ, ਇਸ ਕਰਕੇ ਵੀ ਅਸੀਂ ਪਾਰਟੀ ਤੋਂ ਅਸਤੀਫਾ ਦੇ ਦੇਣਾ ਅੱਜ ਸ਼ਾਮ ਨੂੰ। ਟ੍ਰਿਬਿਊਨ ਦੀ ਚਾਰ ਪੰਜ ਘੰਟੇ ਪਹਿਲਾਂ ਦੀ ਇਹ ਰਿਪੋਰਟ ਸੀਗੀ। ਉਸੇ ਰਿਪੋਰਟ ਦੇ ਵਿੱਚ ਜਿਹੜਾ ਟ੍ਰਿਬਿਊਨ ਨੇ ਜਿਹੜਾ ਇਹ ਦੱਸਿਆ ਕਿ ਫਿਰ ਉਹਨਾਂ ਨੇ ਡਿੰਪੀ ਢਿੱਲੋ ਨੂੰ ਰਾਬਤਾ ਕੀਤਾ। ਡਿੰਪੀ ਨੇ ਕਿਹਾ ਕਿ ਪਿਛਲੇ ਚੌਵੀ ਘੰਟਿਆਂ ਤੋਂ ਮੇਰੀ ਮੇਰੇ ਭਰਾ ਦੇ ਨਾਲ ਗੱਲਬਾਤ ਨਹੀਂ ਹੋ ਸਕੀ, let me talk to him first, ਕਿ ਮੈਂ ਪਹਿਲਾਂ ਉਹਦੇ ਨਾਲ ਗੱਲ ਕਰ ਲਵਾਂ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਕੰਟੈਕਟ ਕਰਦਾ। ਬਾਅਦ ਵਿੱਚ ਜਦੋਂ ਡਿੰਪੀ ਢਿੱਲੋ ਨੂੰ ਫੋਨ ਕੀਤਾ ਗਿਆ ਤਾਂ ਇਹਨਾਂ ਨੇ ਆਨਸਰ ਨਹੀਂ ਕੀਤਾ ਤੇ ਉਹ ਫਿਰ ਇੱਦਾਂ ਹੀ ਰਿਪੋਰਟ ਜਿਹੜੀ ਆ ਉਹਨਾਂ ਨੇ ਸ਼ਾਇਆ ਕੀਤੀ ਆ ਕਿ ਡਿੰਪੀ ਨੇ ਇਹਦੀ ਕਨਫਰਮੇਸ਼ਨ ਨਹੀਂ ਦਿੱਤੀ, ਪਰ ਉਹਦੇ ਭਰਾ ਦਾ ਇਹ ਕਹਿਣਾ ਕਿ ਮਨਪ੍ਰੀਤ ਬਾਦਲ ਦੇ ਚੱਲਦਿਆਂ ਅਸੀਂ ਪਾਰਟੀ ਛੱਡਣ ਜਾ ਰਹੇ ਹਾਂ। ਤੇ ਜਦੋਂ ਇਹਨਾਂ ਨੇ ਅਫੀਸ਼ੀਅਲੀ ਇਹ ਜਿਹੜਾ ਅਨਾਉਂਸ ਕਰ ਦਿੱਤਾ ਡਿੰਪੀ ਹੁਣਾਂ ਨੇ ਕਿ ਮੈਂ ਪਾਰਟੀ ਛੱਡਤੀ ਆ, ਉਸ ਤੋਂ ਬਾਅਦ ਉਹਨਾਂ ਦੇ ਜਿਹੜਾ ਭਰਾ ਦਾ ਜਿਹੜਾ ਬਿਆਨ ਸਾਹਮਣੇ ਆਇਆ ਉਹਦੇ ਵਿੱਚ ਫਿਰ ਉਹਨਾਂ ਨੇ ਮਨਪ੍ਰੀਤ ਸਿੰਘ ਬਾਦਲ ਦਾ ਨਾਮ ਲਿਆ ਕਿ ਅਸੀਂ ਉਹਨਾਂ ਦੇ ਚੱਲਦੇ ਹਾਂ, ਵੀ ਉਹਨਾਂ ਨੇ ਕਹਿਣ ਦਾ ਸੰਕੇਤ ਦਿੱਤਾ ਕਿ ਅਸੀਂ ਉਹਨਾਂ ਦੇ ਚੱਲਦੇ ਹਾਂ ਅਸੀਂ ਇਹ ਪਾਰਟੀ ਛੱਡੀ ਆ ਵੀ ਤੇ ਹੋਰ ਕਿੱਧਰ ਜਾ ਸਕਦੇ ਹਾਂ, ਕਿਉਂਕਿ ਇਸ ਤਰੀਕੇ ਦੀਆਂ ਵੀ ਹੁਣ ਕਿਆਸ ਅਰਾਈਆਂ ਨੇ ਕਿ ਹੋ ਸਕਦਾ ਇੰਸਟੈਡ ਆਫ ਡਿੰਪੀ ਢਿੱਲੋ ਜਿਹੜੇ ਸਨੀ ਹੁਣੀ ਆ ਉਹਨਾਂ ਦੇ ਭਰਾ ਨੇ ਉਹ ਚੋਣ ਲੜ ਸਕਦੇ ਆ ਆਮ ਆਦਮੀ ਪਾਰਟੀ ਦੇ ਬੰਨਿਓ। ਸੋ ਇਹ ਇਹਨੂੰ ਲੈ ਕੇ ਉਹਨਾਂ ਨੇ ਕਿਹਾ ਜੀ ਹਜੇ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਇਹ ਅਸੀਂ ਬਾਅਦ 'ਚ ਸਲਾਹ ਕਰਾਂਗੇ, ਸਾਡੇ ਲਈ ਤਾਂ ਬਹੁਤ ਔਖਾ ਦਿਨ ਆ ਤੇ ਸਾਨੂੰ ਜੀ ਇਹ ਜਿਹੜਾ ਪਾਰਟੀ ਛੱਡਣੀ ਸੌਖੀ ਨਹੀਂ ਹੁੰਦੀ। ਜੋ ਵੀ ਬੜਾ ਇਮੋਸ਼ਨਲੀ ਹੋ ਕੇ ਉਹਨਾਂ ਨੇ ਕਿਹਾ ਕਿ ਸਾਨੂੰ ਬਹੁਤ ਹਾਰਡ ਹੈ ਜੀ ਸਾਡੇ ਲਈ ਅੱਜ ਜੋ ਕੁਝ ਵੀ ਹੋਇਆ ਤੇ ਬਈ ਹਜੇ ਤਾਂ ਸਾਨੂੰ ਸਮਝ ਹੀ ਨਹੀਂ ਆ ਰਹੀ ਸਾਡੇ ਨਾਲ ਕੀ ਹੋ ਗਿਆ। ਤੇ ਇਹ ਜਿਹੜਾ ਉਹਨਾਂ ਦਾ ਅਫੀਸ਼ੀਅਲ ਬਿਆਨ ਆ। ਸੋ ਆਲ ਟੁਗੇਦਰ ਮਿਲਾ ਕੇ ਡਿੰਪੀ ਢਿੱਲੋ ਨੇ ਕੋਈ ਕਾਰਨ ਨਹੀਂ ਦੱਸਿਆ। ਉਹਨਾਂ ਨੇ ਕਿਹਾ ਜੀ ਬਾਦਲ ਸਾਹਿਬ ਨੂੰ ਪੁੱਛ ਲਓ। ਸਨੀ ਢਿੱਲੋ ਨੇ ਇਹਦਾ ਕਾਰਨ ਦੱਸਿਆ ਮਨਪ੍ਰੀਤ ਸਿੰਘ ਬਾਦਲ ਨੂੰ ਵੀ ਉਹ ਕਾਰਨ ਨੂੰ ਦੱਸ ਕੇ ਤੇ ਉਹ ਪਰੇ ਹੋ ਗਏ। ਹੁਣ ਇਹ ਔਖਾ ਦਿਨ ਆ ਜਾਂ ਪਾਰਟੀ ਛੱਡਣੀ, ਇੱਕ ਤਾਂ ਜਿਵੇਂ ਮੈਂ ਕਿਹਾ ਕਿ ਜੇ ਤਾਂ ਵੈਸੇ ਨਾਰਮਲੀ ਛੱਡ ਦਿੰਦੇ ਤਾਂ ਸਮਝ ਆਉਂਦੀ ਸੀ, ਇੱਕ ਤਾਂ ਇੰਨੀਆਂ ਵੱਡੀਆਂ ਵੱਡੀਆਂ ਸਟੇਟਮੈਂਟਾਂ ਦੇ ਕੇ ਹੁਣ ਉਹ ਪਾਰਟੀ ਤੋਂ ਪਰੇ ਹੋ ਰਹੇ ਨੇ, ਇੱਕ ਵੈਸੇ ਹੀ ਜਿਹੜਾ ਉਹਨਾਂ ਦੇ ਲਈ ਸਿਰਦਰਦ ਬਣ ਜਾਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੀਡੀਆ ਨੂੰ ਕਿੱਦਾਂ ਫੇਸ ਕਰਨਗੇ ਉਹ। ਦੂਸਰੀ ਗੱਲ, ਜੇਕਰ ਆਪਾਂ ਗੱਲ ਕਰੀਏ ਤਾਂ ਮਨਪ੍ਰੀਤ ਸਿੰਘ ਬਾਦਲ ਦੀ, ਨੋ ਡਾਊਟ ਇਸ ਗੱਲ ਇਹ ਗੱਲਾਂ ਹੈਗੀਆਂ ਨੇ, ਕਿਆਸ ਅਰਾਈਆਂ ਹੈਗੀਆਂ ਨੇ ਕਿ ਮਨਪ੍ਰੀਤ ਸਿੰਘ ਬਾਦਲ ਦੁਬਾਰਾ ਜਿਹੜੀ ਆ ਵਾਪਸੀ ਕਰ ਸਕਦੇ ਨੇ, ਉਹਨਾਂ ਦੀ ਘਰ ਵਾਪਸੀ ਹੋ ਸਕਦੀ ਆ। ਸੋ ਸਰਦਾਰ ਮਨਪ੍ਰੀਤ ਸਿੰਘ ਬਾਦਲ ਉਹਨਾਂ ਦੀਆਂ ਵਾਪਸੀ ਨੂੰ ਲੈ ਕੇ ਤੇ ਉਹਨਾਂ ਦੀ ਘਰ ਵਾਪਸੀ ਨੂੰ ਲੈ ਕੇ ਲਗਾਤਾਰ ਚਰਚਾਵਾਂ ਬਣੀਆਂ ਹੋਈਆਂ ਨੇ। ਸੋ ਇਹ ਅਕਾਲੀ ਦਲ ਤੋਂ ਪੀਪੀਪੀ ਬਣਾਈ ਉਹਨਾਂ ਨੇ, ਫਿਰ ਉਹ ਕਾਂਗਰਸ ਗਏ ਤੇ ਫਿਰ ਬੀਜੇਪੀ ਗਏ ਤੇ ਫਿਰ ਅਕਾਲੀ ਦਲ ਦੁਬਾਰਾ ਆ ਸਕਦੇ ਨੇ, ਇਸ ਤਰੀਕੇ ਦੀਆਂ ਜਿਹੜੀਆਂ ਰਿਪੋਰਟਾਂ ਹੈਗੀਆਂ ਨੇ। ਇਹ ਵੀ ਕਿਹਾ ਜਾਂਦਾ ਕਿ ਜਦੋਂ ਉਹਨਾਂ ਨੇ ਬੀਜੇਪੀ ਜੁਆਇਨ ਕੀਤੀ ਆ ਉਦੋਂ ਵੀ ਕਾਫੀ ਜ਼ਿਆਦਾ ਸੰਭਾਵਨਾਵਾਂ ਸੀਗੀਆਂ ਕਿ ਉਹ ਅਕਾਲੀ ਦਲ ਦੇ ਵਿੱਚ ਵਾਪਸ ਆ ਜਾਣ, ਪਰ ਸਮਵੇਅਰ ਕੁਝ ਜਿਹੜਾ ਸੋਰਟ ਆਊਟ ਨਹੀਂ ਹੋ ਸਕਿਆ ਤੇ ਉਹਨਾਂ ਨੇ ਬੀਜੇਪੀ ਵੱਲ ਦਾ ਰੁਖ ਕਰ ਲਿਆ ਤੇ ਹੁਣ ਉਹ ਕੋਈ ਜ਼ਿਆਦਾ ਐਕਟਿਵ ਵੀ ਨਹੀਂ ਹੈਗੇ। ਆਪਾਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਉਹਨਾਂ ਦੇ ਆਪਣੇ ਜਿਹੜੇ ਆ ਇਲਾਕੇ ਦੇ ਬੀਜੇਪੀ ਦੇ ਲੀਡਰ ਆ ਉਹ ਵੀ ਪੁੱਛਦੇ ਰਹੇ ਕਿ ਭਾਈ ਤੁਸੀਂ ਕਿੱਧਰਲੇ ਪਾਸਿਓਂ ਕੁਝ ਬੋਲਦੇ ਹੀ ਨਹੀਂ। ਬਾਅਦ ਵਿੱਚ ਉਹਨਾਂ ਨੇ ਇੱਕ ਜ਼ਰੂਰ ਕਿਹਾ ਸੀ ਕਿ ਪ੍ਰਧਾਨ ਮੰਤਰੀ ਮੋਦੀ ਦੀ ਤਾਰੀਫ ਕੀਤੀ ਸੀ, ਪਰ ਅਦਰਵਾਈਜ਼ ਵੈਸੇ ਕੋਈ ਖੁੱਲ੍ਹ ਕੇ ਉਹ ਸਾਹਮਣੇ ਨਹੀਂ ਆਏ ਕਿ ਅਦਰਵਾਈਜ਼ ਇਸ ਤਰੀਕੇ ਦੀਆਂ ਰਿਪੋਰਟਾਂ ਨੇ ਕਿ ਜਿਹੜਾ ਵੀ ਬੀਜੇਪੀ ਵੱਲੋਂ ਮਨਪ੍ਰੀਤ ਬਾਦਲ ਖੜ੍ਹੇ ਹੋ ਸਕਦੇ ਆ, ਪਰ ਬਹੁਤ ਘੱਟ ਸੰਭਾਵਨਾ ਇਸ ਚੀਜ਼ ਦੀ ਨਜ਼ਰ ਆ ਰਹੀ ਆ। ਜਿਸ ਤਰੀਕੇ ਨਾਲ ਸਨੀ ਹੁਣਾਂ ਨੇ ਇਹ ਪਾਰਟੀ ਛੱਡੀ ਆ ਤੇ ਮਨਪ੍ਰੀਤ ਬਾਦਲ ਹੁਣਾਂ ਦਾ ਨਾਮ ਲਿਆ, ਇਹ ਤੋਂ ਤਾਂ ਇਹੀ ਜਿਹੜਾ ਸੰਕੇਤ ਮਿਲਦੇ ਆ ਕਿ ਸ਼ਾਇਦ ਮਨਪ੍ਰੀਤ ਸਿੰਘ ਬਾਦਲ ਜਿਹੜੇ ਆ ਉਹ ਦੁਬਾਰਾ ਅਕਾਲੀ ਦਲ ਦੇ ਵਿੱਚ ਵਾਪਸੀ ਕਰ ਰਹੇ ਨੇ। ਤੇ ਇਹਨੂੰ ਲੈ ਕੇ ਅੱਛਾ ਇਹਦੇ ਨਾਲ ਇੱਕ ਹੋਰ ਇੰਪੋਰਟੈਂਟ ਗੱਲ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਤਾਂ ਉਹਨਾਂ ਨੇ ਖੁਦ ਹੀ ਡਿੰਪੀ ਹੁਣਾਂ ਨੇ ਇਹ ਗੱਲ ਕਲੀਅਰ ਕੀਤੀ ਆ, ਅੱਜ ਨਹੀਂ ਕੀਤੀ ਉਹਨਾਂ ਨੇ, ਦੋ ਦੋ ਚਾਰ ਦਿਨ ਪਹਿਲਾਂ ਜਿਹੜੀ ਉਹਨਾਂ ਦੀ ਇੱਕ ਮੀਡੀਆ ਟਾਕ ਆ ਜਿਹਦੇ ਵਿੱਚ ਉਹ ਕਹਿੰਦੇ ਨੇ ਕਿ ਮੇਰੇ ਨਾਲ ਰਾਬਤਾ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਵੱਲੋਂ। ਹੁਣ ਜਿਹੜੇ ਡਿੰਪੀ ਢਿੱਲੋ ਨੇ ਜੀ, ਇਹ ਕੋਈ ਇੱਕ ਤਾਂ ਬਹੁਤ ਕੋਈ ਜਿਹੜਾ ਇਹ ਹਾਣੀ ਆਪਾਂ ਕਹਿ ਸਕਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ। ਤੇ ਜੇਕਰ ਤੁਹਾਨੂੰ ਯਾਦ ਹੋਵੇ ਜਿਨ੍ਹਾਂ ਦਿਨਾਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ, ਉਹਨਾਂ ਦਿਨਾਂ ਦੇ ਵਿੱਚ ਜਿਹੜੀ ਜ਼ਿਆਦਾ ਤਨਕੀਦ ਆਉਂਦੀ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਉੱਤੇ as a deputy chief minister, ਉਹ ਨਾਲ ਦੀ ਨਾਲ ਡਿੰਪੀ ਢਿੱਲੋ ਉਹਨਾਂ ਤੇ ਵੀ ਬਹੁਤ ਤਨਕੀਦ ਉਹਨਾਂ ਦਿਨਾਂ ਦੇ ਵਿੱਚ ਹੁੰਦੀ ਰਹੀ ਆ। ਇਹਦੇ ਚੱਲਦਿਆਂ ਹੀ ਓਬਵੀਅਸਲੀ ਇਹਨਾਂ ਦਾ ਬਹੁਤ ਨਾਮ ਰਿਹਾ ਖਬਰਾਂ ਦੇ ਵਿੱਚ, ਕਿਉਂਕਿ ਇਹਨਾਂ ਨੂੰ ਬਹੁਤ ਜਿਹੜਾ ਵਿਰੋਧੀ ਧਿਰਾਂ ਜਿਹੜੀਆਂ ਜਾਂ ਆਮ ਆਦਮੀ ਪਾਰਟੀ ਵਾਲੇ ਵੀ ਇਹ ਬਹੁਤ ਇਹਨਾਂ ਨੂੰ ਜਿਹੜਾ ਤਨਕੀਦ ਦਾ ਨਿਸ਼ਾਨਾ ਬਣਾਉਂਦੇ ਰਹੇ ਨੇ ਜਦੋਂ ਵੀ ਮੀਡੀਆ 'ਤੇ ਗੱਲਬਾਤ ਹੁੰਦੀ ਸੀ। ਇਸੇ ਕਰਕੇ ਡਿੰਪੀ ਹੁਣਾਂ ਦਾ ਨਾਮ ਵੀ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਰਹਿੰਦਾ ਤੇ ਨੋ ਡਾਊਟ ਇਹ ਵੱਡੇ ਆਗੂ ਇਹ ਅਕਾਲੀ ਦਲ ਦੇ ਸੀਗੇ। ਸੋ ਆਮ ਆਦਮੀ ਪਾਰਟੀ ਵੀ, ਪਰ ਜਿਵੇਂ ਮੈਂ ਕਿਹਾ ਕਿ ਜਿਹੜੇ ਸਾਡੇ ਲੀਡਰ ਨੇ, ਹੁਣ ਜੇਕਰ ਡਿੰਪੀ ਢਿੱਲੋ ਏਡੀਆਂ ਵੱਡੀਆਂ ਵੱਡੀਆਂ ਸਟੇਟਮੈਂਟਾਂ ਦੇ ਕੇ ਤੇ ਉਹ ਅਕਾਲੀ ਦਲ ਨੂੰ ਛੱਡ ਸਕਦੇ ਆ, ਤੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਤਾਂ ਚਲੋ ਕਹਿ ਸਕਦੇ ਵੀ ਸਾਨੂੰ ਤਾਂ ਸੱਤ ਅੱਠ ਸਾਲ ਹੋ ਗਏ ਜੀ ਇਹ ਸਟੇਟਮੈਂਟਾਂ ਦਿੱਤੀਆਂ ਨੂੰ, ਸੋ ਹੁਣ ਅਸੀਂ ਤਾਂ ਲੈ ਹੀ ਸਕਦੇ ਹਾਂ ਕਿਸੇ ਹੋਰ ਲੀਡਰ ਨੂੰ। ਆਪਾਂ ਦੇਖਿਆ ਸੀ ਚੋਣਾਂ ਤੋਂ ਚੋਣਾਂ ਦੇ ਦਿਨਾਂ ਦੇ ਦੌਰਾਨ ਵੀ ਉਹ ਧੂਰੀ ਵਾਲੇ ਜਿਹੜੇ ਆਪਣੇ ਵੀਰ ਨੇ ਉਹਨਾਂ ਨੂੰ ਵੀ ਇਹਨਾਂ ਨੇ bhagwant maan ਹੋਣਾ ਨੇ ਜਿਹੜਾ ਆਮ ਆਮ ਆਦਮੀ ਪਾਰਟੀ ਦੇ ਵਿੱਚ ਜਿਹੜਾ ਸ਼ਾਮਲ ਕਰਵਾ ਲਿਆ ਸੀਗਾ, ਤੇ ਉਹਦੇ ਚੱਲਦਿਆਂ ਹੀ ਬਾਅਦ ਵਿੱਚ ਸੁਖਪਾਲ ਸਿੰਘ ਖਹਿਰਾ ਜਿਹੜੇ ਸੰਗਰੂਰ ਵਾਲੀ ਸੀਟ ਜਿਹੜੇ ਹਾਰੇ ਨੇ, ਉਹ ਵੀ ਇੱਕ ਵੱਡਾ ਕਾਰਨ ਦੱਸਿਆ ਜਾਂਦਾ। ਸੋ ਖੈਰ ਇਹ ਲੀਡਰ ਆਪਣੇ ਤੁਹਾਨੂੰ ਪਤਾ ਕਿ ਇਸ ਤਰੀਕੇ ਦੀਆਂ ਜਿਹੜੀਆਂ ਆਰਗੂਮੈਂਟਸ ਉਹ ਘਾੜ ਹੀ ਲੈਂਦੇ ਹੁੰਦੇ ਆ, ਪਰ ਇੱਕ ਬਹੁਤ ਵੱਡਾ ਜਿਹੜਾ ਅੱਜ ਇਹਨਾਂ ਦੇ ਲਈ ਅਕਾਲੀ ਦਲ ਦੇ ਲਈ ਇੱਕ ਸ਼ਿਕਸਤ ਵਾਲਾ ਦਿਨ ਆ ਕਿ ਇਹਨਾਂ ਦੇ ਤਗੜੇ ਆਗੂ ਜਿਹੜੇ ਆ ਇਹਨਾਂ ਨੂੰ ਛੱਡ ਕੇ ਗਏ ਨੇ। ਸੋ ਕੀ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਬਾਰੇ ਸੋਚਣਗੇ ਕਿ ਹਜੇ ਤੱਕ ਵੀ ਉਹ ਨਹੀਂ ਸੋਚਦੇ, ਜਾਂ ਬੀਬੀ ਜਗੀਰ ਕੌਰ ਜੀ ਵਾਲੀ ਗੱਲ ਕਿ ਉਹ ਹਜੇ ਤੱਕ ਵੀ ਕੰਧ 'ਤੇ ਲਿਖਿਆ ਨਹੀਂ ਪੜ੍ਹ ਪਾ ਰਿਹਾ, ਤਾਂ ਇਹ ਹੁਣ ਪਤਾ ਨਹੀਂ ਉਹ ਕਦੋਂ ਇਸ ਗੱਲ ਨੂੰ ਸਮਝ ਸਕਣਗੇ ਕਿ all is not well in Akali Dal. ਸੋ ਉਹਨਾਂ ਨੂੰ ਕੁਛ ਨਾ ਕੁਛ ਜਿਹੜਾ ਇਹਦੇ ਲਈ ਕਦਮ ਚੁੱਕਣਾ ਪੈਣਾ, ਤੇ ਇਹਦੇ ਲਈ ਮੋਸਟਲੀ ਕਿਹਾ ਤਾਂ ਇਹੀ ਜਾ ਰਿਹਾ ਕਿ ਉਹ ਪ੍ਰਧਾਨਗੀ ਤੋਂ ਲਾਂਭੇ ਹੋਣ, ਪਰ ਜਿਵੇਂ ਮੈਂ ਅੱਗੇ ਵੀ ਤੁਹਾਡੇ ਨਾਲ ਗੱਲ ਕੀਤੀ ਆ ਕਿ ਜਿਹੜੀਆਂ ਉਹਨਾਂ ਦੀਆਂ ਪਬਲਿਕ ਸਟੇਟਮੈਂਟਸ ਨੇ ਉਹਨਾਂ ਤੋਂ ਤਾਂ ਜ਼ਾਹਰ ਨਹੀਂ ਹੋ ਰਿਹਾ ਕਿ ਅਕਾਲੀ ਦਲ ਦੀ ਪ੍ਰਧਾਨਗੀ ਛੱਡਣ ਦੇ ਹਲਕਾ ਜਿਹਾ ਵੀ ਕਰੀਬੀ ਵਾਲੇ ਜਿਹੜਾ ਪਾਸੇ ਵੀ ਨੇ ਸਰਦਾਰ ਸੁਖਬੀਰ ਸਿੰਘ ਬਾਦਲ। ਉਹ ਤਾਂ ਲੋਕਾਂ ਦੀ ਗਲਤੀ ਕੱਢਦੇ ਨੇ ਕਿ ਤੁਸੀਂ ਜਿਹੜਾ ਹਜੇ ਤੱਕ ਉਹ ਇਹੀ ਕਹਿੰਦੇ ਨੇ ਕਿ ਭਾਈ ਤੁਸੀਂ ਉਹਨਾਂ ਨੂੰ ਪੰਥਕ ਪਾਰਟੀ ਨੂੰ ਨਹੀਂ ਜਿਤਾ ਰਹੇ, ਤੁਸੀਂ ਪੰਜਾਬ ਦੀ ਪਾਰਟੀ ਨੂੰ ਨਹੀਂ ਜਿਤਾ ਰਹੇ। ਸੋ ਇਸ ਤੋਂ ਗਾਂਹ ਕਹਾਣੀ ਕਿੱਧਰ ਨੂੰ ਜਾਂਦੀ ਹੈ ਇਹ ਵੇਖਦੇ ਹਾਂ। ਪੰਜਾਬ ਦੇ ਵਿੱਚ ਵੈਸੇ ਕੱਲ੍ਹ ਦਾ ਐਨ ਆਰ ਆਈ ਜਿਹੜਾ ਮਾਮਲਾ ਅੰਮ੍ਰਿਤਸਰ ਦੇ ਵਿੱਚ ਜਿਹੜਾ ਹਮਲਾ ਹੋਇਆ ਉਹਨੂੰ ਲੈ ਕੇ ਬਣਿਆ ਸੀ। ਪੁਲਿਸ ਪੰਜਾਬ ਪੁਲਿਸ ਦਾ ਕਹਿਣਾ ਕਿ ਪੰਜ ਜਣਿਆਂ ਨੂੰ ਰਾਉਂਡ ਅਪ ਕੀਤਾ ਜਾ ਚੁੱਕਾ ਤੇ ਜਿਹੜੇ ਦੋਸ਼ੀ ਆ ਉਹਨਾਂ ਦੀ ਜਿਹੜੀ ਆ ਸ਼ਨਾਖਤ ਹੋ ਚੁੱਕੀ ਆ, ਹਿਸਟਰੀ ਸ਼ੀਟਰ ਨੇ ਉਹ ਵੀ, ਉਹਨਾਂ ਦੀ ਵੀ ਗ੍ਰਿਫਤਾਰੀ ਜਲਦੀ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਪੁਲਿਸ ਦੇ ਵੱਲੋਂ। ਤੇ ਕੋਈ ਪਰਿਵਾਰਕ ਮਸਲਾ ਸੀ, ਇਹ ਦੱਸਿਆ ਜਾ ਰਿਹਾ ਕਿ ਕੋਈ ਪਰਿਵਾਰਕ ਮਸਲਾ ਸੀ, ਇਹਦੇ ਕਰਕੇ ਇਹ ਜਿਹੜਾ ਅਟੈਕ ਉਹਨਾਂ ਤੇ ਹੋਇਆ। ਚੰਗੀ ਗੱਲ ਇਹ ਰਹੀ ਕਿ ਉਹਨਾਂ ਦੀ ਜਾਨ ਦੱਸਦੇ ਆ ਕਿ ਬਚ ਗਈ ਆ, ਜੇਰੇ ਇਲਾਜ ਨੇ ਜਿਹੜੇ ਪੀੜਤ ਨੇ ਜਿਨ੍ਹਾਂ ਦੇ ਉੱਤੇ ਅਟੈਕ ਹੋਇਆ।
ਸੋ ਖੈਰ, ਬਹੁਤ ਸਾਰੀਆਂ ਖਬਰਾਂ ਨੇ ਜੀ, ਲਗਾਤਾਰ ਤੁਹਾਡੇ ਨਾਲ ਜੁੜੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।